ਮੁਰਾ ਮੁਰਾਦਪੁਰ ਆ ਗ੍ਰਾਮ ਦੇ ਮੁਰਾਦਪੁਰ ਦਾ ਕੋਲੇ ਪਿੰਡ ਇਹ ਮਤਲਬ ਪਿੰਡ ਪਖੜਾ ਪੈਂਦਾ ਵਾ ਹਾਂਜੀ ਹਾਂਜੀ ਇੱਕ ਇੱਕ ਪਿੰਡ ਵਈਏ ਹੈ ਬੋਜ ਕੋਣ ਤੁਸੀਂ ਐਸੀ ਪਿੰਡ ਦਾ ਬਾਬਾ ਜੀ ਆਹੋ ਆ ਲਓ ਵਾਹਿਗੁਰੂ ਵਾਹਿਗੁਰੂ ਜਪੋ ਸਤਨਾਮ ਸਤਨਾਮ ਜਨਾਬ ਜੀ ਵਾਹਿਗੁਰੂ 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 ਉਹਦਰ ਨੰਬਰ ਲਾਈਡ ਮਾਰੀ ਨਹੀਂ ਨਹੀਂ ਤੂੰ ਇਧਰ ਆ ਜਾ ਨਾ ਬੜਿਆ ਠੀਕ ਹੈ ਵਾਹਿਗੁਰੂ ਕਿਹੜੀ ਆ ਵੇ ਵਾਹਿਗੁਰੂ ਇਹਦੇ ਕਦੀਆਂ ਫੜੋ ਏ ਓਏ ਵਾਹਿਗੁਰੂ ਵਾਹਿਗੁਰੂ ਇਹ ਕੋਈ ਗੱਲ ਝੂਠੀ ਚੂੜੀ ਆ ਵੇਖੋ ਮਾਰ ਲਾ ਬਸਤਰ ਹਾਂਜੀ ਪੂਰੀ ਨਵਾਂ ਪਿਆ ਬਸਤਰ ਨੂੰ ਕੁਛ ਨਹੀਂ ਹੋਇਆ ਪੂਰੀ ਪਲੈਨਿੰਗ ਨਾ ਕੀਤੀ ਗਈ ਆ ਇਹ ਕੀ ਕੀਤੀ ਕਿ ਬਦਮੀ ਮਿਲਾਨੀ ਨਾ ਇਹਨਾਂ ਨੇ ਕੀਤੀ ਵਾਹਿਗੁਰੂ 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 ਮਹਾਰਾਜ ਵਾਹਿਗੁਰੂ ਮਾਰੇ ਮਾਫ ਕਰਿਓ ਸਾਡੀਆਂ ਬਹੁਤ ਵੱਡੀਆਂ ਇਹਨਾਂ ਜਿੰਦ ਦੇ ਦੋ ਸਹੀ ਆ ਵਾਹਿਗੁਰੂ ਸੱਚੇ ਬਾਦਸ਼ਾਹ ਜੀ ਵਾਹਿਗੁਰੂ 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 ਮਹਾਰਾਜ ਬਖਸ਼ ਲੈਣਾ ਵਾਹਿਗੁਰੂ ਸੱਚੇ ਬਾਦਸ਼ਾਹ ਵਾਹਿਗੁਰੂ ਆ ਜੀ ਗੁਰੂ ਸਾਹਿਬ ਉਹ ਤੁਹਾਡੀ ਵੰਗਿਆ ਹੁਣ ਤੋ ਟਮਾਟਾ ਾਲਣਾ ਜੇ ਅਜੀ ਸ਼ਰਦਾ ਨਹੀਂ ਹੁਣ ਜਿਹਨੇ ਕੇ ਰਣ ਕੀਤੀ ਤਾਂ ਵੀ ਮੈਂ ਇੱਥੇ ਪ੍ਰਬੰਧਕ ਤੇ ਉਹ ਪ੍ਰਬੰਧਕ ਤੇ ਇਹਦੀਆਂ ਚਾਬੀਆਂ ਉਹਦੀਆਂ ਚਾਬੀਆਂ ਆਪਣਾ ਹਿਸਾਬ ਲਾ ਲਿਓ ਵਾਹਿਗੁਰੂ ਮਹਾਰਾਜ ਬਖਸ਼ ਲਿਓ ਬਖਸ਼ ਲਿਓ ਵਾਹਿਗੁਰੂ ਵਾਹਿਗੁਰੂ ਬਿਲਕੁਲ ਨਹੀਂ ਬਣਦਾ ਇਹ ਬਦਮੀ ਇੱਧਰ ਵੇਖ ਤੂੰ ਕਿਹੜੀ ਸਿਆ ਇੱਧਰ ਕਿਤਰਾ ਵੱਡੂ ਵਿੱਚ ਚਾਦਰ ਵੇਖ ਤੂੰ ਚਾਦਰ ਬਿਲਕੁਲ ਨਵੀਂ ਦੂਆ ਟੁਕੂ 12 ਟੁਕੂ ਬਿਲਕੁਲ ਬਿਲਕੁਲ ਵਿੱਚ ਕਿਵੇਂ ਵੱਡੂ ਮਹਾਰਾਜ ਇਹ ਤੇ ਮਾਰੇ ਸੁਕਾ ਕੇ ਪਲਾਨਿੰਗ ਨਾ ਹੋਈ ਹੈ ਪਾਜੀ ਪੂਰੀ ਬਦਮੀਆਂ ਨੇ ਕੀਤੀ ਹੈ ਬਦਨਾਮ ਕਰਨ ਨੂੰ ਇੱਕ ਜਨੂੰ ਤੇ ਕਿੰਨੇ ਕਿੰਨੂ ਬਦਨਾਮ ਕਰਨ ਲਈ ਕੀਤੀ ਹੈ ਇਹ ਹੁਣ ਆਪੇ ਦੱਸਣਗੇ ਜਿਨਾਂ ਆਪਾਂ ਵੇਖਿਆ ਏ ਪਰ ਭਾਈ ਇਹ ਤੇ ਬਾਅਦ ਚ ਪਤਾ ਲੱਗੂ ਨਾ ਕਿਨੇ ਕੀਤੀ ਆ ਇਹ ਆਪਸ ਦੇ ਵਿੱਚ ਜਿੰਨੇ ਵੀ ਖਾਹ ਖਾਂਦੇ ਆ ਨਾ ਇਹਨਾਂ ਚੋਂ ਕਿਸੇ ਇੱਕ ਦਾ ਜਾਂ ਦੋ ਦਾ ਜਿਹਦਾ ਵੀ ਕੰਮ ਆ ਨਾ ਪਲੈਨਿੰਗ ਹੋਇਆ ਏ ਕੀ ਪਤਾ ਭਾਈ ਇਹਨਾਂ ਦਾ ਨਾਮ ਹੀ ਹੋਵੇ ਹੋ ਵੀ ਸਕਦਾ ਬਾਹਰੋਂ ਕੋਣ ਕਰ ਜੂਗਾ ਬਾਹਰੋਂ ਨਹੀਂ ਕੋਈ ਕਰਨੀ ਪਰ ਭਾਈ ਕੀ ਹੋ ਸਕਦਾ ਵਾ ਬਾਹਰੋਂ ਪੋਕਿੰਗ ਕਰਕੇ ਜਾਊਗਾ ਹੋ ਸਕਦਾ ਕੀ ਪਤਾ ਕਿ ਕੌਣ ਕਰ ਗਿਆ ਤਾਂ ਬੀ ਇਹਨਾਂ ਕੋਲਿਆ ਕੇਂਦਰਾ ਤੋੜ ਕੇ ਆਂ ਅੰਦਰ ਕੋਈ ਕਰਵਾਵਾ ਦੇ ਆ ਉਹ ਤੇ ਚਲ ਪਤਾ ਲੱਗ ਜੂਗਾ ਸਰ ਕੀ ਜਾ ਸਕਦੀ ਆ ਕਰਵਾਈ ਜਾ ਸਕਦੀ ਆ ਰੋਜ਼ ਚਾਬੀਆਂ ਦਾ ਬੂਹਾ ਖੋਲਦੇ ਆ ਠੀਕ ਹੈ ਨਾ ਰੋਜ਼ ਚਾਬੀਆਂ ਦਾ ਬੂਹਾ ਖੋਲਦੇ ਆ ਬਲੇਡ ਹਾਂਜੀ ਬਲੇਡ ਹੀ ਲੱਗਣ ਡਿਆ ਭਾਜੀ ਬਲੇਡ ਨਾਲ ਵੱਡੇ ਆ ਬਲੇਡ ਨਾਲ ਇਹ ਆਖੋ ਵਾਹਿਗੁਰੂ ਮਹਾਰਾਜ ਮਾਫ ਕਰਿਓ ਆ ਪਾਪ ਹੀ ਕੀਤਾ ਭਾਜੀ ਸ਼ਹੀਦੀ ਹਫਤੇ 'ਚ ਵਾਹਿਗੁਰੂ ਅੱਜ ਇਹ ਸੋਚੀ ਜਾਂਦੇ ਪਰ ਜਾਂਦੇ ਵੀ ਕਿਵੇਂ ਡੁੱਗਿਆ ਇਹ ਚੂਵੇ ਦਾ ਕੰਮ ਇਹ ਪਿੰਡ ਆ ਜੀ ਵਾਹਿਗੁਰੂ ਜੀ ਥੇ ਆ ਰਾਮਪੁਰਾ ਰਾਮਪੁਰਾ ਕਹਿੰਦੇ ਆ ਫਤਿਹਗੁਰ ਚੂੜੀਆਂ ਰੋਡ ਤੇ ਕਲੋਨੀ ਰਾਮਪੁਰਾ ਕਲੋਨੀ ਜੀ ਸੁਤਾਰਾਪੁਰ ਤੇ ਲੱਗੇ ਸਾਨੂੰ ਫੋਨ ਇੱਥੋਂ ਦੇ ਗੁਰੂ ਘਰ ਦੇ ਨਵੇਂ ਗ੍ਰੰਥੀ ਵੱਲੋਂ ਗਿਆ ਸੀਗਾ ਇਹ ਸਿੰਗ ਲੋ ਇਹਨੇ ਸਾਨੂੰ ਦੱਸਿਆ ਕਿ ਤੇਰੇ ਤਰ੍ਹਾਂ ਬਾਬਾ ਜੀ ਮੈਂ ਇੱਥੇ ਬਿਊਟੀ ਜਿਹੜੀ ਆ ਹੋਸ਼ ਨੂੰ ਵੀ ਬਾਹਰ ਲੈ ਜਾ ਲੋੜੀ ਜੀ ਵਾਹਿਗੁਰੂ ਮਹਾਰਾਜ ਬਖਸ਼ ਜੀ ਵਾਹਿਗੁਰੂ ਤੇ ਮਹਾਰਾਜ ਜੀ ਵਾਹਿਗੁਰੂ ਉਹ ਸਰੂਪ ਆ ਉਹ ਸਰੂਪ ਜਿਹੜਾ ਵਾ ਉਹ ਖੰਡਿਆ ਹੀਆਂ ਐਸ ਵੇਰੇ ਇੱਥੇ ਚੈੱਕ ਕੀਤਾ ਸਾਨੂੰ ਪਹਿਲਾਂ ਐਂਗਲ ਕਈ ਗੱਲ ਸੀ ਵੀ ਚੂਹੇ ਲੋਨ ਟੁੱਕਿਆ ਗਿਆ ਹਾਂਜੀ ਪਰ ਚੂਹੇ ਤੋਂ ਤਾਂ ਟੁੱਕਿਆ ਜਾਂਦਾ ਵੀ ਜੇ ਬਾਹਰਲੇ ਜਿਹੜੇ ਬਸਤਰੇ ਮਹਾਰਾਜ ਜੀ ਦੇ ਉਹ ਵੀ ਟੁੱਕੇ ਹੁੰਦੇ ਫਿਰ ਜਿਹੜਾ ਅੰਗ ਟੁੱਕੇ ਨੇ ਅੰਦਰ ਚਾਰ ਅੰਗ ਜਿਹੜੇ ਖੰਡਤ ਨੇ ਹੋਰ ਬਾਹਰ ਆਜੋ ਸਾਰੇ ਉਹ ਚਾਰ ਅੰਗ ਜਿਹੜੇ ਆ ਉਹ ਬਿਲਕੁਲ ਵਿੱਚੋਂ ਸਾਰੇ ਟੁੱਕੇ ਆ ਤੇ ਚੂਹਾ ਵਿੱਚ ਵੜ ਕੇ ਟੋਕ ਨਹੀਂ ਸਕਦਾ ਟੋਕ ਦਾ ਦੇ ਬਾਹਰ ਲਈ ਜਿੰਦ ਟੋਕ ਦਾ ਇੰਨਾ ਦੇ ਇਥੇ ਗੁਰੂ ਘਰ ਦਾ ਰਿਸ਼ਵਰ ਹੈ ਵੀ ਜਿਹੜਾ ਬੰਦਾ ਇਥੇ ਪਹਿਲਾਂ ਨੌਕਰੀ ਕਰਦਾ ਸੀ ਗੁਰੂ ਘਰ ਦੇ ਵਿੱਚ 14 15 16 ਸਾਲਾਂ ਤੋਂ ਅਗਰ ਬੰਦਾ ਸੀ 15 16 ਸਾਲ ਤੋਂ ਇਥੇ ਇਹ ਸਿੰਘ ਕਰਦਾ ਸੀਗਾ ਡਿਊਟੀ ਗਰੰਟੀ ਦੀ ਠੀਕ ਆ ਇਹਦੇ ਨਾਲ ਪਿੰਡ ਦੇ ਕੁਝ ਬੰਦਿਆਂ ਦੇ ਵੱਲੋਂ ਇਹਨੂੰ ਕਿਹਾ ਵੀ ਤੂੰ ਸੇਵਾ ਛੱਡ ਗਰੰਟੀ ਨਵਾਂ ਲੈ ਕੇ ਆਉਣਾ ਸੀ ਜੋ ਅਸੀਂ ਇਥੇ ਸਾਨੂੰ ਪਤਾ ਲੱਗਿਆ ਇਹ ਕਹਿੰਦਾ ਸੀ ਮੈਂ ਸੇਵਾ ਕਿਉਂ ਛੱਡਾਂ ਮੇਰੀ ਗੱਲ ਦੀ ਦੱਸੋ ਕਹਿੰਦਾ ਆਪਸ ਵਿੱਚ ਕਲੇਸ਼ ਚੱਲਦਾ ਸੀ ਕਹਿੰਦਾ ਇਹਨੂੰ ਚੱਲਦੇ-ਚੱਲਦੇ ਆ ਇੱਕ ਮਹੀਨਾ ਪਹਿਲਾਂ ਗੁਰੂ ਨਾਨਕ ਪਾਸ਼ਾ ਦੇ ਗੁਰਪੜ੍ਹ ਦੇ ਨੇ ਇਹਨੇ ਬੰਦੇ ਨੇ ਸੇਵਾ ਛੱਡਦੀ। ਸੇਵਾ ਜਦੋਂ ਇਹਨੇ ਛੱਡੀ ਚਾਬੀਆਂ ਨੇ ਆਪਣੇ ਬੱਚੇ ਇੱਥੇ ਭੇਜੀਆਂ। ਪਰ ਇਹਨੇ ਸੇਵਾ ਛੱਡਣ ਤੋਂ ਪਹਿਲਾਂ ਕਿਸੇ ਨੂੰ ਵੀ ਗੁਰੂ ਘਰ ਦਾ ਕੋਈ ਪ੍ਰਬੰਧ ਨਹੀਂ ਸਮਝ ਦੱਸਿਆ। ਵੀ ਕੀ ਬਣਿਆ ਵਾ ਕੀ ਬਣਾਇਆ ਵਾ ਕੀ ਹੈਗਾ ਕੀ ਨਹੀਂ ਹੈਗਾ। ਨਾ ਕੋਈ ਸਰੂਪ ਚੈੱਕ ਕਰਵਾਇਆ। ਇਹ ਮੰਨਦਾ ਵੀ ਇਹਨੇ ਗਲਤੀ ਕੀਤੀ। ਠੀਕ ਐ। ਅੱਜ ਇੱਕ ਮਹੀਨਾ ਹੋ ਗਿਆ। ਇਹ ਨੂੰ ਕਿ ਇਹ ਨੂੰ ਗੁਰਪੁਰਪੁਰ ਤੋਂ ਪਹਿਲੇ ਗੁਰਪੁਰ ਲਾਲਾ ਗੁਰੂ ਨਾਨਕ ਪਾਸ਼ਾ ਗੁਰੂ ਤੋਂ ਲੈ ਕੇ ਅੱਜ ਪੁੱਤ ਪਿਛੇ ਹੋ ਜਾ ਕੇ ਸਿੰਘ ਜੀ ਲਾਵਾ ਇੱਥੇ 13 ਦਿਨ ਤੋਂ ਜੁਡੀਆ ਸ਼ੁਰੂ ਕੀਤੀ ਹੈ 13 ਦਿਨ ਪਹਿਲੇ ਤੇਨੂੰ ਇੱਥੇ ਜਾਣਦੇ ਨੂੰ 15 ਹੋ ਗਏ ਹੋਣਗੇ ਤੇ ਇਹਨੇ ਪਰ ਇਹਨੇ ਪਰਸੋਂ ਜਿੱਲਾ ਵਾ ਇਹਨੇ ਜਦੋਂ ਸੇਵਾ ਕਰਦਿਆਂ ਕਰਦਿਆਂ ਵੀ ਹੁਣ ਤੈਨੂੰ ਜਦੋਂ ਬੰਦਾ ਗੰਥੀ ਡਿਊਟੀ ਸੰਭ ਲੈਂਦਾ ਤੇ ਉਹ ਸਾਰੀ ਸੇਵਾ ਸੰਭਦਾ ਤੇ ਇਹਨੇ ਜਿਹੜੇ ਸੁਖਾਸਨ ਮਹਾਰਾਜ ਨੇ ਸੁਖਾਸਨ ਦੇਵ ਰਾਜਮਨ ਦੋ ਸਰੂਪ ਨੇ ਉਹਨਾਂ ਦੀ ਸੇਵਾ ਕਰਨ ਵਾਸਤੇ ਜਦੋਂ ਉਹਨਾਂ ਨੂੰ ਪ੍ਰਕਾਸ਼ਮਾਨ ਕੀਤਾ ਤੇ ਉਹਦੇ ਵਿੱਚ ਇੱਕ ਸਰੂਪ ਜਿਹੜਾ ਦੂਜਾ ਮਿਰਦੇ ਆ ਬਹੁਤ ਤੇ ਇਹ ਜਿਹੜਾ ਸਰੂਪ ਹੈ ਜਦੋਂ ਉਹਨੂੰ ਕੀਤਾ ਪ੍ਰਕਾਸ਼ਮਾਨ ਤੇ ਉਹ ਵਿੱਚੋਂ ਜਿਹੜੇ ਆਂਗ ਹੈ ਉਹ ਸਾਰੇ ਉਹ ਐ ਲੱਗਦਾ ਹੈ ਬਲੇਡ ਦਾ ਬਲੇਡ ਦਾ ਪਹਿਲਾਂ ਵੇਖਣ ਨੂੰ ਐ ਲੱਗਦਾ ਕਿ ਥੋੜੇ ਟੁਕੇ ਆ ਪਰ ਜਦੋਂ ਉਹ ਸਾਰਾ ਹੁਣ ਉਹਨੂੰ ਦੇਖਿਆ ਜੀ ਨੂੰ ਐ ਤਾਂ ਸਾਨੂੰ ਇਹ ਲੱਗਿਆ ਸੀ ਪਹਿਲਾਂ ਪਰ ਹੁਣ ਜਿਵੇਂ ਸਾਰਾ ਵੇਖਿਆ ਵਾ ਉਹਨੂੰ ਸਮਝ ਗਿਆ ਉਹਨਾਂ ਦੀ ਗੱਲਾਂ ਨੂੰ ਇਹਨਾਂ ਦੀ ਆਪਸੀ ਕਲੈਸ਼ ਨੂੰ ਵੇਖਿਆ ਤੇ ਉਹ ਬਦਮੀਆ ਉਹ ਕੀਤੀ ਗਈ ਆ ਉਹ ਕਦ ਨਾਲ ਕਟਿਆ ਵਾ ਕਿਵੇਂ ਕਟਿਆ ਇਹ ਤਾਂ ਚਲੋ ਦੱਸਣਗੇ ਮਹਾਰਾਜ ਪ੍ਰਗਟ ਕਰਨਗੇ ਖੇਡ ਆਪੇ ਸਾਰੀ ਇਹਨਾਂ ਚੋਂ ਕਿਹਨੇ ਨੇ ਕੀਤਾ ਪਰ ਇਹਨਾਂ ਦੇ ਆਪਸੀ ਕਲੈਸ਼ ਦੇ ਵਿੱਚ ਚੌਧਰ ਪੁਣੇ ਦੇ ਕਰਕੇ ਹੋਇਆ ਕਿਉਂਕਿ ਜੇ ਬੇਦਵੀ ਹੋਈ ਹੁੰਦੀ ਤਾਂ ਜਿੰਦਾ ਟੁੱਟਦਾ ਠੀਕ ਹੈ ਨਾ ਬੇਦਵੀ ਕਰਕੇ ਬਾਹਰੋਂ ਕੋਈ ਤੇ ਬਾਹਰੋਂ ਕਾ ਕੋਈ ਵੜ ਜਾਂਦਾ ਤੇ ਜਿੰਦਾ ਤੋੜ ਕੇ ਅੰਦਰ ਲੰਘਦਾ ਨਾ ਤੇ ਜਦੋਂ ਇਹ ਦੁਬਾਰਾ ਸੇਵਾ ਕਰਨ ਸਿਰ ਜਿੰਦਾ ਟੁੱਟਾ ਹੁੰਦਾ ਉਹ ਤੀਹੋਂ ਤੇ ਬੱਜੇ ਖੋਲਦੇ ਰੋਜ ਜਿੰਦਾ ਰੋਏ ਖੋਲਦੇ ਮੱਜਾ ਪਰ ਭਾਜੀ ਕੀ ਗੱਲ ਹੈਗੀ ਹੈ ਨਾ ਇੱਕ ਮੇਰੀ ਬੇਨਤੀ ਸੁਣੋ ਤੇਰੋਂ ਤੋਂ ਪਹਿਲਾਂ ਬੂਆ ਖੁੱਲ ਜਾਂਦਾ ਤੇਰੋਂ ਤੋਂ ਪਹਿਲਾਂ ਬੂਆ ਖੁੱਲ ਜਾਂਦਾ ਸੀ ਬੇਨਤੀ ਇਹ ਵੀ ਸੁਣੋ ਨਾ ਜਿਹੜਾ ਪ੍ਰਕਾਸ਼ ਹੀ ਨਹੀਂ ਕੀਤਾ ਉਹਦਾ ਤੇ ਉਹ ਪਤਾ ਹੀ ਨਹੀਂ ਕਿੰਨੇ ਚਿਰ ਤੋਂ ਕੀ ਪਤਾ ਕਿੰਨੇ ਚਿਰ ਤੋਂ ਹੋਈ ਆ ਹੁਣ ਵੱਡੀ ਗੱਲ ਇਹ ਆ ਕਿ ਮਹੀਨਾ ਤਾਈ ਨੂੰ ਹੋ ਗਿਆ ਇਹਨੇ ਆਗੇ ਪ੍ਰਕਾਸ਼ ਨਹੀਂ ਕੀਤਾ ਸਰੂਪ ਉਹ ਪਰ ਇਹ ਆਪਾ ਜੀ ਕਹਿੰਦੇ ਆ ਕਿ ਮੈਂ ਸੱਤ ਨੇ ਸਰੂਪਾਂ ਨੂੰ ਬਾਰੀ-ਬਾਰੀ ਪ੍ਰਕਾਸ਼ ਕਰਾਂ ਇੱਕ ਸਰੂਪ ਵਿਰਦਿਆ ਉਹਨੂੰ ਘੱਟ ਕਰਦਾ ਸੀ ਪਰ ਇਹ ਜਿਹੜੇ 2 ਰੁਪਏ ਮੈਂ ਵਾਰੀ ਵਾਰੀ ਹਫ਼ਤੇ 'ਚ ਦੋਰੀ ਪ੍ਰਕਾਸ਼ ਕਰਦਾ ਸੀ ਜੇ ਬਾਬਾ ਇੱਕ ਮਹੀਨਾ ਪਹਿਲਾਂ ਹਫ਼ਤੇ ਦੋਰੀ ਪ੍ਰਕਾਸ਼ ਕਰਦਾ ਸੀਗਾ ਫਿਰ ਬੇਦਵੀਂ ਮਹੀਨੇ ਦੇ ਵਿੱਚ ਫਿਰ ਦੱਸੋ ਵੀ ਬੇਦਵੀਂ ਜਿਹੜੀ ਆ ਉਹ ਬਾਬੇ ਦੇ ਜਾਣ ਤੋਂ ਲੈ ਕੇ ਹੁਣ ਦੇ ਇਨਾਂ ਦਿਨਾਂ ਵਿੱਚ 30 ਦਿਨਾਂ ਦੇ ਵਿੱਚ ਵਿੱਚ ਹੋਈ ਹੈ ਬਾਕੀ ਕੈਮਰੇ ਵੇਖਾਂਗੇ ਆਪਾਂ ਕੈਮਰੇ ਵੀ ਕੈਮਰੇ ਦੀ ਕਰਦੇ ਆਂ ਵੇਖੋ ਕਰ ਕਰ ਕੇ ਆ ਰਿਹਾ ਇਹ ਮਤਰਾਸ ਦੀ ਹੈ ਤਰਾਸ ਦੀ ਹੈ ਜੇ ਕ੍ਰੀਨਿੰਗ ਰਿਕਾਰਡਿੰਗ ਹੁੰਦੀ ਕੈਮਰੇ 'ਚ ਉਹ ਤਾਂ ਡੀਵੀਆਰ ਪੋਸਟੇ ਲੈ ਜਾਣਾ ਪਾਉ ਜੇ ਅਲਪਰਸੋ ਲੇਖਾ